ਪੰਜਾਬ ਦੇ ਤੇ ਹਿੰਦੁਸਤਾਨ ਦੇ ਆਰਮਡ ਫੋਰਸਿਸ ਦੀ ਪ੍ਰੈਸ਼ਰ ਅਧੀਨ ਕਈ ਦਿਨ ਬਾਅਦ ਭਗਵੰਤ ਮਾਨ ਨੇ ਇੱਕ ਮੈਜਿਸਟਰੀਅਲ ਇਨਕੁਆਇਰੀ ਦਾ ਆਰਡਰ ਕੀਤਾ। ਅਫਸਰ ਹੈ ਨੇ, ਅਨਫੋਰਚੂਨੇਟ ਹੈ, ਉਹਨਾਂ ਅਫਸਰਾਂ ਦੀ ਅਸੀਂ ਰਿਜੈਕਟ ਕਰਨੇ ਆ ਜਿਹੜੀ ਮੈਜਿਸਟਰੀਅਲ ਇਨਕੁਆਇਰੀ ਹੈ। ਅਸੀਂ ਚਾਹੁੰਦੇ ਹਾਂ ਕਿ ਸਰਵਿੰਗ ਕਿਸੇ ਜੱਜ ਦੇ ਕੋਲੋਂ ਹਾਈ ਕੋਰਟ ਦੇ ਜਾਂ ਸਰਵਿੰਗ, ਜੇ ਸਰਵਿੰਗ ਨਹੀਂ ਤੇ ਰਿਟਾਇਰਡ ਜੱਜ ਕੋਲ ਟਾਈਮ ਬਾਉਂਡ ਜਿਹੜੀ ਇੱਕ ਹਫ਼ਤੇ ਦੇ ਵਿੱਚ ਇਨਕੁਆਇਰੀ ਮੁਕੰਮਲ ਹੋ ਕੇ ਚਾਰਜਿਸ ਫਰੇਮ ਕੀਤੇ ਜਾਣ। ਇਹ ਸਾਰੇ ਹੀ ਅਫਸਰ 12 ਜਾਂ 13 ਜਿੰਨੇ ਵੀ ਹੈ ਨੇ, ਉਹਨਾਂ ਦੀ ਗ੍ਰਿਫਤਾਰੀ ਹੋਏ। ਗ੍ਰਿਫਤਾਰੀ ਤੋਂ ਬਾਅਦ ਇਹਨਾਂ ਦੀ dismissal on the same lines. ਜਦੋਂ ਇਹਨਾਂ ਨੂੰ ਜ਼ਰੂਰਤ ਸੀ, ਇਹਨਾਂ ਨੇ ਬਕਾਇਦਾ ਤੌਰ ਮਨੂਵਰ ਕੀਤਾ ਕਿ ਜਿਹੜਾ ਧਰਨਾ ਹੈ ਇਹ ਦੋਨੋਂ ਬਾਰਡਰਸ ਤੇ ਲਗਾਇਆ ਜਾਏ। ਤੇ ਮੈਂ ਵੀ ਗੱਲ ਕਲੈਰੀਫਾਈ ਕਰਨਾ ਚਾਹੁੰਦਾ, ਇਹ ਜਿਹੜਾ ਬਾਰਡਰ ਰੋਕੇ ਨੇ ਕਿਸਾਨਾਂ ਨੇ ਨਹੀਂ ਰੋਕੇ, ਹਰਿਆਣੇ ਦੀ ਸਰਕਾਰ ਨੇ ਰੋਕੇ। ਇਹ ਜੇ ਬੈਰੀਅਰਸ ਲੱਗੇ ਸੀ ਹਰਿਆਣੇ ਦੀ ਸਰਕਾਰ ਵੱਲੋਂ ਲੱਗੇ ਸੀ। ਮੈਂ ਇਹ ਵੀ ਗੱਲ ਸਾਫ਼ ਤੌਰ ਦੱਸਣਾ ਚਾਹੁੰਦਾ, ਕਿਸਾਨਾਂ ਨੇ ਕਈ ਵਾਰ ਇਹਨਾਂ ਦੇ ਲੀਡਰਾਂ ਨੇ ਪੇਸ਼ਕਸ਼ ਵੀ ਕੀਤੀ ਸੀ ਕਿ ਅਸੀਂ ਰਸਤੇ ਦੇ ਅਸੀਂ ਸਾਈਡ ਤੇ ਬੈਠ ਜਾਂਦੇ ਹਾਂ ਤੇ ਤੁਸੀਂ ਆਪਣੀ ਟ੍ਰੈਫਿਕ ਖੋਲ੍ਹ ਲਓ ਤੇ ਕੰਮ ਚੱਲ ਲੈਣ। ਸੋ ਇਹ ਸਾਫ਼ ਤੌਰ ਇਹ ਜਿਹੜਾ ਐਕਸ਼ਨ ਕੀਤਾ ਗਿਆ, ਇਹ ਐਕਸ਼ਨ ਕੇਜਰੀਵਾਲ ਸਾਹਿਬ ਜਿਹੜੇ ਵਿਪਾਸਨਾ ਤੇ ਆਏ ਸੀ, ਵਿਪਾਸਨਾ ਨਹੀਂ, ਇਹ ਜਿਹੜੀ ਲੁਧਿਆਣੇ ਵੈਸਟ ਦੀ ਇਲੈਕਸ਼ਨ ਹੈ ਇਹ ਉਹਦੇ ਨਾਲ ਮੱਦੇਨਜ਼ਰ ਰੱਖਦਾ ਹੋਇਆ ਅਸੀਂ ਪਹਿਲੇ ਪੁੱਛਣਾ ਚਾਹੁੰਦੇ ਹਾਂ। ਇਸ ਤੇ ਵਪਾਰੀਆਂ ਦੀ ਇਕੱਠੀ ਮੀਟਿੰਗ ਕਰਕੇ ਕਹਿਣਾ ਚਾਹੀਦਾ ਸੀ ਕਿ ਪੰਜਾਬ ਦਾ ਨੁਕਸਾਨ ਹੋ ਰਿਹਾ, ਕਿਰਪਾ ਕਰਕੇ ਤੁਸੀਂ ਆਪਣਾ ਧਰਨਾ ਉਹ ਵੀ ਜਾਰੀ ਰੱਖ ਸਕਦਾ, ਪਰ ਟ੍ਰੈਫਿਕ ਨਾ ਰੋਕੀ ਜਾਏ। ਬਟ ਬਕਾਇਦਾ ਤੌਰ ਮਿਲੀ ਭੁਗਤ ਦੇ ਨਾਲ। ਤੇ ਤੁਹਾਨੂੰ ਇਸ ਗੱਲ ਦਾ ਵੀ ਇਲਮ ਹੋਏਗਾ, ਕੁਝ ਰਿਟਾਇਰਡ ਪੁਲਿਸ ਦੇ ਅਫੀਸ਼ੀਅਲਸ ਨੇ ਇੱਕ ਸਾਲ ਲਗਾਤਾਰ ਜਦੋਂ 400 ਦਿਨ ਮੋਰਚਾ ਲੱਗਾ ਰਿਹਾ, ਕਦੀ ਤੁਸੀਂ ਹਰਿਆਣੇ ਦੇ ਸੀਐਮ ਨਾਲ ਗੱਲ ਕੀਤੀ ਕਿ ਪੀਸਫੁਲੀ ਹਰ ਬੰਦੇ ਦਾ ਹੱਕ ਹੈ? ਸਾਨੂੰ ਪਤਾ ਕਾਂਗਰਸ ਦੀ ਗਵਰਨਮੈਂਟ ਦੇ ਵਿੱਚ ਜੋ ਮੋਰਚੇ ਲੱਗੇ ਨੇ, ਪੰਜਾਬ ਦੇ ਵਿੱਚ ਇੱਕ ਵੀ ਕਿਸੇ ਕਿਸਾਨ ਵੀਰ ਨੂੰ, ਖੇਤ ਮਜ਼ਦੂਰ ਨੂੰ ਕੋਈ ਲਾਠੀ ਤੱਕ ਨਹੀਂ ਸੀ ਮਾਰੀ ਗਈ। ਪੰਜਾਬ ਦੇ ਵਿੱਚੋਂ ਪੀਸਫੁਲੀ ਬਾਹਰ ਘੱਲ ਦਿੱਤਾ ਗਿਆ ਸੀ, ਦਿੱਲੀ ਚੋਂ ਬੈਠੇ ਸੀ। ਤੋ ਇਸ ਗੱਲ ਕਾਰਨ ਅਸੀਂ ਇਹਦਾ ਵਿਰੋਧ ਕਰਾਂਗੇ ਤਗੜੇ ਹੋ ਕੇ, ਆਪਣੇ ਜਿਹੜੀ ਇੱਕ ਜ਼ਿੰਮੇਵਾਰੀ ਐਜ਼ ਅ ਰਿਸਪੌਂਸਿਬਲ ਆਪੋਜੀਸ਼ਨ ਉਹਦਾ ਕੰਮ ਅਸੀਂ ਕਰਾਂਗੇ।